ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਆ ਬਾਈ ਜੀ। ਅੱਜ ਆਪਾਂ ਲੈ ਕੇ ਆਏ 21 ਤਰੀਕ ਦੇ ਬਾਸਮਤੀ ਦੇ ਰੇਟ ਕੋਟਕਪੂਰਾ ਮੰਡੀ ਦੇ, ਸਿਰਸਾ ਮੰਡੀ ਦੇ ਤੇ ਤੂੜੀ ਦੇ ਰੇਟ। ਲਓ ਬਾਈ, 1121 ਗਈ ਹੈ ਜੀ ਕੋਟਕਪੂਰਾ ਮੰਡੀ ਦੀ ਰੇਟ ਆ ਇਹ। 1121 ਗਈ ਹੈ ਜੀ 3900 ਰੁਪਏ ਤੋਂ ਲੈ ਕੇ, 3950 ਤੋਂ ਲੈ ਕੇ 4240 ਰੁਪਈਆਂ ਤੱਕ। 1401 4050 ਤੋਂ ਲੈ ਕੇ 4205 ਰੁਪਈਏ। 1718 3600 ਤੋਂ 4030 ਰੁਪਈਏ। 1885 3500 ਤੋਂ ਲੈ ਕੇ 3800 ਰੁਪਏ ਤੱਕ। 1509 3200 ਤੋਂ ਲੈ ਕੇ 3590 ਰੁਪਈਆਂ ਤੱਕ। 1847 3900 ਤੋਂ ਲੈ ਕੇ 3520 ਰੁਪਈਆਂ ਤੱਕ। ਤੇ ਸਿਰਸਾ ਮੰਡੀ ਦੇ ਵਿੱਚ 1401 ਮੁੱਛਲ ਗਿਆ ਜੀ 4800 ਤੇ 21 ਰੁਪਈਏ। ਤੇ ਸਿਰਸਾ ਮੰਡੀ ਦੇ ਵਿੱਚ PB1 ਜੀ ਵੈਰਾਈਟੀ ਗਈ ਆ 3800 ਤੇ 63 ਰੁਪਈਏ। ਤੂੜੀ ਦੇ ਰੇਟ ਲੈ ਕੇ ਆ ਚੁੱਕੇ ਆ ਜੀ ਹੁਣ 21 ਤਰੀਕ ਦੇ। ਮੁੱਲਾਪੁਰ 600 ਤੇ 60 ਰੁਪਏ, ਮੋਗਾ 600, ਜਗਰਾਉਂ 740, ਲੁਧਿਆਣਾ 645, ਜੰਮੂ 1100 ਤੇ ਪਟਿਆਲਾ 700, ਕਰਨਾਲ 850 ਤੋਂ 900, ਬਰਨਾਲਾ 600 ਤੋਂ 750 ਤੇ 550 ਤੋਂ 700 ਆ ਬਈ ਗਈ ਆ। ਇਹ ਮੇਰੇ ਹਿਸਾਬ ਨਾਲ ਹਰਿਆਣੇ ਦੀ ਕੋਈ ਮੰਡੀ ਆ, ਉੱਥੇ ਗਈ ਆ ਬਈ। ਤੇ ਸਭ ਤੋਂ ਜ਼ਿਆਦਾ ਰੇਟ ਪਤਾ ਤੁਹਾਨੂੰ ਕਿਸਾਨ ਭਰਾਵੋ ਕਿੱਥੇ ਲੱਗਿਆ, ਉਹ ਆਪਾਂ ਗਿਣਾਉਣੇ ਆ, ਆਜੋ। ਸਭ ਤੋਂ ਜ਼ਿਆਦਾ ਰੇਟ ਤੂੜੀ ਦਾ ਬਈ 11 21 ਤਰੀਕ ਨੂੰ ਲੱਗਿਆ ਜੰਮੂ। ਸਭ ਤੋਂ ਮਹਿੰਗੀ ਤੂੜੀ ਬਈ ਕਿਤੇ ਨਹੀਂ, ਜੰਮੂ ਵਿਕਦੀ ਆ। 21 ਤਰੀਕ ਨੂੰ ਵਿਕੀ ਆ 1100 ਰੁਪਏ ਨੂੰ ਕੁਆਂਟਲ। ਤੇ ਉਦੋਂ ਦੂਜੇ ਨੰਬਰ ਤੇ ਬਈ ਗਈ ਆ ਕਰਨਾਲ ਦੇ ਵਿੱਚ 900 ਰੁਪਏ ਨੂੰ। ਤੇ ਜਗਰਾਉਂ ਆ ਗਈ ਬਈ ਤੀਜੇ ਨੰਬਰ ਤੇ 740, ਜਗਰਾਉਂ ਵੀ ਵਧੀਆ ਰੇਟ ਚੱਲ ਰਿਹਾ। ਤੇ ਕੋਟਕਪੂਰੇ ਦੀ ਗੱਲ ਕਰੀਏ ਤਾਂ ਬਾਈ ਜੀ ਕੋਟਕਪੂਰਾ ਉਹੀ 500 ਤੇ 80 ਕੁ ਰੁਪਈਆਂ ਤੱਕ ਰੇਟ ਰਹਿੰਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਪਟਿਆਲੇ ਵੀ ਠੀਕ ਚੱਲ ਰਿਹਾ, 750 ਰੁਪਈਏ ਰੇਟ ਚੱਲ ਰਿਹਾ ਤੂੜੀ ਦਾ। ਬਾਕੀ ਜੇ ਕਿਸੇ ਕਿਸਾਨ ਭਰਾ ਨੇ ਤੂੜੀ ਪਈ ਹੋਵੇ ਬਈ, ਸਾਡੇ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਕਮੈਂਟਾਂ 'ਚ ਸੈਂਡ ਕਰ ਦਿਓ, ਆਪਾਂ ਤੁਹਾਡੀ ਐਡ ਲਾ ਦਾਂਗੇ। ਬਾਈ ਕੋਲੇ ਤੂੜੀ ਪਈ ਆ, ਵੇਚਣੀ ਆ, ਤੇ ਕਮੈਂਟਾਂ 'ਚ ਨੰਬਰ ਸੈਂਡ ਕਰ ਸਕਦੇ ਹੋ ਬਾਈ ਜੀ। ਜਾਂ ਕਿਸੇ ਕਿਸਾਨ ਭਰਾ ਨੇ ਕੋਈ ਮੱਝ ਗਾਂ ਵੇਚਣੀ ਹੋਵੇ ਤਾਂ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ, ਆਪਾਂ ਵੀਡੀਓ ਪਾ ਦਾਂਗੇ ਬਾਈ ਜੀ। ਨੰਬਰ ਆਪਦਾ ਕਮੈਂਟਾਂ ਦੇ ਵਿੱਚ ਜ਼ਰੂਰ ਸੈਂਡ ਕਰ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਜੇ ਤੂੜੀ ਵੇਚਣੀ ਹੈ ਤਾਂ ਵੀ ਬਾਈ ਜੀ ਕਮੈਂਟ ਕਰਿਓ। ਤੇ ਆਪਾਂ ਇੱਕ ਵਾਰੀ ਤੁਹਾਨੂੰ ਫੇਰ ਬਾਸਮਤੀ ਦੇ 21 ਤਰੀਕ ਦੇ ਬਾਈ ਜੀ ਰੇਟ ਦੱਸ ਦਿੰਨੇ ਆ। 11 21 3950 ਰੁਪਏ ਤੋਂ ਲੈ ਕੇ 4240 ਰੁਪਈਆਂ ਤੱਕ ਗਈ ਆ ਜੀ। ਤੇ 1401 4050 ਰੁਪਏ ਤੋਂ ਲੈ ਕੇ 4205 ਰੁਪਏ ਗਈ ਆ। 17 18 3600 ਤੋਂ ਲੈ ਕੇ 4030 ਰੁਪਏ ਗਈ ਆ। 1885 3500 ਤੋਂ ਲੈ ਕੇ 3800 ਰੁਪਏ ਤੱਕ ਗਈ ਹੈ ਜੀ। ਤੇ 1509 3200 ਰੁਪਏ ਤੋਂ ਲੈ ਕੇ 3590 ਰੁਪਈਆਂ ਤੱਕ ਗਈ ਹੈ ਜੀ। 1847 3900 ਤੋਂ ਲੈ ਕੇ 3520 ਰੁਪਈਆਂ ਤੋਂ ਲੈ ਕੇ 3900 ਰੁਪਈਆਂ ਤੱਕ ਗਈ ਆ। ਤੇ 1401 ਸਿਰਸਾ ਮੰਡੀ ਦੇ ਵਿੱਚ ਮੁੱਛਲ 4821 ਰੁਪਏ ਗਿਆ ਜੀ। ਤੇ PB 1 ਉਹੀ 3800 ਤੇ 63 ਰੁਪਏ। ਤੇ ਅੱਗੇ ਆਪਾਂ ਤੁਹਾਨੂੰ ਤੂੜੀ ਦੇ ਰੇਟ ਦੱਸ ਹੀ ਦਿੱਤੇ ਆ। ਧੰਨਵਾਦ। ਬਾਕੀ ਬਈ ਜੀ, ਜੇ ਹਰੇ ਚਾਰੇ ਦੇ ਰੇਟ ਬਾਰੇ ਗੱਲਬਾਤ ਕਰੀਏ ਤਾਂ ਮੈਂ ਕਿਹਾ ਉਹ ਵੀ ਕਰ ਹੀ ਲੈਂਦਾ। 21 ਤਰੀਕ ਨੂੰ ਹਰੇ ਚਾਰੇ ਦਾ ਰੇਟ ਕਿੱਥੇ ਕੀ ਗਿਆ, ਹਰੇ ਚਾਰੇ ਦੇ ਰੇਟ ਬਾਰੇ ਵੀ ਗੱਲ ਕਰ ਲੈਂਦੇ ਆ ਬਈ। ਕੋਟਕਪੂਰਾ ਮੰਡੀ ਤੇ ਜਗਰਾਉਂ ਮੰਡੀ ਤੇ ਆ ਜਾਓ। ਕੋਟਕਪੂਰਾ ਬਾਈ ਜੀ ਹਰਾ ਚਾਰਾ ਗਿਆ 250 ਰੁਪਏ ਤੋਂ ਲੈ ਕੇ 300 ਰੁਪਏ ਤੱਕ ਗਿਆ ਜੀ 21 ਤਰੀਕ ਨੂੰ। ਜੇ ਜਗਰਾਉਂ ਮੰਡੀ ਦੀ ਗੱਲ ਕਰੀਏ ਤਾਂ ਬਾਈ ਜੀ ਉੱਥੇ ਗਿਆ 180 ਰੁਪਏ ਤੋਂ ਲੈ 260 ਰੁਪਈਆਂ ਤੱਕ ਬਾਈ ਜੀ ਜਗਰਾਉਂ ਮੰਡੀ ਦੇ ਵਿੱਚ ਹਰਾ ਚਾਰਾ ਵਿਕਿਆ। ਬਾਕੀ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ, ਤੇ ਲਾਈਕ ਐਂਡ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ, ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੇ ਕਿਸੇ ਕਿਸਾਨ ਭਰਾ ਨੇ ਬਾਈ ਜੀ ਤੂੜੀ ਵੇਚਣੀ, ਐਡ ਕਰਵਾਉਣੀ ਹੈ, ਜ਼ਰੂਰ ਕਮੈਂਟਾਂ 'ਚ ਨੰਬਰ ਸੈਂਡ ਕਰੋ, ਜਾਂ ਕੋਈ ਖੇਤੀਬਾੜੀ ਦਾ ਸੰਦ ਬਈ ਵੇਚਣੇ ਹੋਣ ਤੇ ਉਹ ਵੀ ਆਪਾਂ ਨੂੰ ਕਮੈਂਟ ਕਰ ਸਕਦਾ। ਤੇ ਬਾਈ ਧੰਨਵਾਦ ਸਾਰੇ ਹੀ ਕਿਸਾਨ ਭਰਾਵਾਂ ਦਾ।